ਆਜੋ ਮੇਰੇ ਵੀਰ, ਆਜੋ, ਸੇਵਾ ਦੀ ਕਰੋ, ਲਾਲਾ ਸਾਈਡ ਤੇ ਮਾਰੂਗਾ। ਆਜੋ ਜੀ, ਆਜੋ, ਪੀਆਰਟੀਸੀ ਵਾਲੇ ਵੀਰ ਨੂੰ ਬੇਨਤੀ, ਆਜੋ ਸਾਈਡ ਤੋਂ। ਟਰਾਲੀ ਸਾਈਡ ਤੋਂ, ਗੱਡੀਆਂ ਸਾਈਡ ਤੋਂ ਲਾ ਲਓ। ਆਪਣੇ ਵੀਰ ਨੂੰ ਬੇਨਤੀ, ਸਾਈਡ ਤੋਂ, ਗਰਮਾ ਗਰਮ ਚਾਹ। ਆਜੋ ਜੀ, ਜਲਦੀ ਲਾ ਲਓ, ਸਾਈਡ ਤੋਂ ਲਾ ਲਓ। ਆਜੋ, ਸਾਈਡ ਤੋਂ ਲਾ ਲਓ, ਜਲਦੀ ਵਾਲੇ ਵੀਰ ਨੂੰ ਬੇਨਤੀ।
ਪਿੰਡ ਮੱਟਰਾਂ ਦੀ ਸੰਗਤ ਵੱਲੋਂ ਲੰਗਰ ਲਾਇਆ ਜਾ ਰਿਹਾ। ਸਾਰੀ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਸੇਵਾ ਦਾ ਮੌਕਾ ਦਿੱਤਾ ਸਾਨੂੰ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਤੇ ਹਰ ਮੈਦਾਨ ਫਤਿਹ ਬਖਸ਼ੇ।
ਆਜੋ ਮੇਰਾ ਵੀਰ, ਅਰਜਨ ਜੰਜ ਵਾਲਾ ਬਾਈ ਸਾਈਡ ਤੇ ਲਾਊਗਾ ਵੀ, ਗੱਡੀ ਸਾਈਡ ਤੇ ਲਵਾ ਲਓ ਟਰਾਲੀ ਬਾਈ ਦੀ। ਆਹ ਗਾਹਾਂ ਨੇ, ਗਾਹਾਂ ਇੱਥੇ ਸਾਈਡ ਤੇ ਲਾ ਲਾਂਗੇ। ਆ ਜਾ ਵੀਰੇ, ਆ ਜਾ। ਬਹੁਤ ਬਹੁਤ ਧੰਨਵਾਦ ਬਾਈ ਦਾ, ਜਿਹਨੇ ਸੇਵਾ ਦਾ ਮੌਕਾ ਦਿੱਤਾ। ਲਾ ਬਾਈ ਸਾਈਡ ਤੇ। ਆਇਆ, ਚਾਹ ਪੀਈਏ। ਆ ਜਾ ਬਈ, ਅਰਜਨ ਜੰਜ ਵਾਲਾ ਵੀਰ ਸਾਈਡ ਤੇ ਲਾ ਰਿਹਾ ਵੀ। ਆ ਵੀ ਲਾ ਲਾ ਸਾਈਡ ਤੇ। ਲਾ ਲਾ ਵੀਰੇ, ਲਾ ਲਾ, ਲਾ ਲਾ, ਲਾ ਲਾ, ਸਲਾਹ ਨਾ ਕਰ, ਆ ਜਾ। ਆ ਹਾਥੀਆਂ ਵੀਰ ਨੂੰ ਬੇਨਤੀ ਹੈ, ਸੰਗਤ ਨੂੰ ਆ ਜਾਓ, ਸੇਵਾ। ਸੇਵਾ ਨਾਲ ਮਿਲਦਾ ਮੇਵਾ, ਕਰਕੇ ਤੇ ਦੇਖ ਲਓ। ਆ ਜਾਓ ਮੇਰੇ ਵੀਰ, ਟਰਾਲੀਆਂ ਸਾਈਡ ਤੇ ਲਾ ਲਓ ਜੀ। ਅੱਜ ਵਾਲੇ ਵੀਰ ਨੇ ਇੱਥੇ ਸਾਈਡ ਤੇ ਲਾ ਵੀ ਅਰਜਨ, ਸੇਵਾ ਦਾ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ ਬਾਈ ਦਾ। ਆਜੋ ਮੇਰੇ ਵੀਰ, ਆਜੋ ਜੀ। ਗੱਡੀਆਂ ਸਾਈਡ ਤੇ ਲਾ ਲਓ, ਟਰਾਲੀਆਂ ਸਾਈਡ ਤੇ ਲਾ ਲਓ ਵੀਰੇ। ਆ ਬਾਈ ਨੂੰ ਸਵਿਫਟ ਚ ਪਿਆਓ ਵੀ, ਚਾਹ ਪਿਆਓ ਸਵਿਫਟ। ਆਜੋ ਮੇਰੇ ਵੀਰ, ਟਰਾਲੀਆਂ ਸਾਈਡ ਤੇ ਲਾ ਲਓ। ਆ ਜਾ ਵੀ ਆ ਜਾ, ਤੂੰ ਵੀ ਲਾ ਲਾ ਸਾਈਡ ਤੇ, ਕੀ ਸਲਾਹ ਕਰਦਾ ਹੈ? ਆ ਜਾ ਮੇਰਾ ਵੀਰ। ਆ ਜਾਓ ਮੇਰੇ ਵੀਰ, ਆ ਜਾਓ ਵੀ, ਛੱਤ ਵਾਲੀ ਬੱਸ ਸਾਈਡ ਤੇ ਲਾ ਲਓ ਵੀਰੇ। ਆ ਜਾਓ, ਚਾਹ ਪੀ ਕੇ ਲੰਗਰ ਪਾਣੀ ਛਕ ਕੇ ਲਾ ਲਓ ਬਾਈ। ਆ ਜਾਓ ਜੀ, ਆ ਜਾਓ, ਸਾਈਡ ਤੇ ਲਾ ਲਓ ਵੀਰੇ। ਲੰਗਰ ਪਾਣੀ ਛਕ ਕੇ, ਚਾਹ ਨਾਲ ਬਿਸਕੁਟ, ਗਰਮਾ ਗਰਮ ਚਾਹ ਤੇ ਗਰਮਾ ਗਰਮ ਪ੍ਰਸ਼ਾਦਾ। ਆ ਜਾਓ ਮੇਰੇ ਵੀਰ, ਲੰਗਰ ਪਾਣੀ ਛਕ ਕੇ ਜੀ, ਆ ਜਾਓ।
ਵੀਰੋ, ਜਿਹੜੀ ਵੀ ਟਰਾਲੀ ਖੜਦੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਇੱਧਰ ਟਾਟਾ ਤੇ ਬਹਿ ਕੇ ਲੰਗਰ ਪਾਣੀ ਛਕੋ ਜੀ। ਸੇਵਾ ਦਾ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ ਬਾਈਆਂ ਦਾ, ਟਰੈਕਟਰ ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ ਜੀ। ਤੇ ਜੀ, ਝੰਡੀ ਲੈ ਕੇ ਮਗਰ ਹੋ ਜਾ ਮਾੜਾ ਜਿਹਾ। ਆ ਸਾਈਡ ਤੇ ਲਾ ਲਓ ਵੀਰੇ, ਸਟਾਪ ਵਾਲਾ ਬਾਈ ਆ ਗਿਆ। ਆ ਜਾ ਮੇਰਾ ਵੀਰ, ਲੰਗਰ ਪਾਣੀ ਛਕ ਕੇ ਟਰਾਲੀਆਂ ਸਾਈਡ ਤੇ ਲਾ ਕੇ ਉੱਤਰ ਕੇ ਲੰਗਰ ਪਾਣੀ ਛਕੋ ਜੀ ਟਰਾਲੀਆਂ ਦੇ ਵਿੱਚੋਂ। ਬਹੁਤ ਬਹੁਤ ਧੰਨਵਾਦ ਸੋਨਾਲੀਕਾ ਦੇ ਵੀਰ ਦਾ, ਜਿਹਨੇ ਸੇਵਾ ਦਾ ਮੌਕਾ ਦਿੱਤਾ ਸਾਨੂੰ। ਆ ਜਾਓ ਵੀਰੋ, ਗੱਡੀਆਂ ਸਾਈਡ ਤੇ ਲਾ ਲਓ, ਟਰਾਲੀਆਂ ਸਾਈਡ ਤੇ ਜੀ। ਆਇਓ ਮੇਰੇ ਵੀਰੋ, ਬਈ ਪਾਰ ਨਾ ਕਰੋ ਸੜਕ ਨੂੰ।
ਓਏ ਬਾਏ ਕਰਨ ਨੂੰ ਦਿਮਾਗ 'ਚ ਫਰਕ
ਪਾਰ ਨਾ ਕਰੋ, ਬਹੁਤ ਤੇਜ਼ ਹੈ ਮੇਰੇ ਗੱਡੀਆਂ ਕਾਰਾਂ ਮੋਟਰਾਂ ਸੜਕ ਦੇ ਉੱਤੇ। ਆਇਓ ਮੇਰੇ ਵੀਰੋ।
ਉਹ ਚੱਕ, ਸਬਜ਼ੀ ਕਿੱਥੇ ਆ?
ਲੰਗਰ ਪਾਣੀ ਛਕੋ ਮੇਰੇ ਵੀਰ। ਗਰਮਾ ਗਰਮ ਪ੍ਰਸ਼ਾਦਾ ਤੇ ਗਰਮਾ ਗਰਮ ਚਾਹ। ਆ ਜਾਓ ਮੇਰੇ ਵੀਰ, ਲੰਗਰ ਛਕ ਕੇ ਵੀਰੇ।
Okay, thanks.
ਓਏ ਚਾਹ ਵਾਲਾ ਦੇਗਾ ਲਿਆਓ ਪੀਪੋ ਓਏ ਚੱਕ ਕੇ।
ਟਰਾਲੀ ਸਾਈਡ ਤੇ ਲਾ ਲਓ ਵੀ, 852 ਵਾਲੇ ਵੀਰ ਨੂੰ ਬੇਨਤੀ ਹੈ, ਟਰਾਲੀ ਸਾਈਡ ਤੇ ਲਾ ਲਓ। ਪ੍ਰਸ਼ਾਦਾ ਆ ਜਾ ਵੀਰੇ, ਲਾ ਲਾ ਸਾਈਡ ਤੇ।
ਬਾਦਲ, ਚਾਹ ਵਾਲਾ ਦੇਗਾ ਮੰਗਾਓ, ਚਾਹ ਵਾਲਾ ਦੇਗਾ ਮੰਗਾ ਮਾੜਾ ਜਿਹਾ।
ਲੰਗਰ ਵੀਰਾਂ ਨੂੰ ਬੇਨਤੀ ਹੈ, ਚਾਹ ਇੱਕ ਦੇਗਾ ਪਹੁੰਚਾਓ ਵੀ ਉੱਧਰ। ਗੱਡੀ ਸਾਈਡ ਤੇ ਲਾ ਲਓ, ਟਰਾਲੀ ਸਾਈਡ ਤੇ। ਆ ਜਾਓ ਮੇਰੇ ਵੀਰੋ, 852 ਵੀਰ ਨੂੰ ਬੇਨਤੀ ਹੈ, ਤੇ ਗਰਮਾ ਗਰਮ ਚਾਹ ਲਾ ਲਓ ਸਾਈਡ ਤੇ ਲਾ ਲਓ। ਆ ਜਾਓ, ਆ ਜਾ, ਆ ਜਾ, ਮੋੜ ਲੈ ਥੱਲੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਪ੍ਰਸ਼ਾਦਾ ਛਕ ਕੇ ਜਾਓ ਜੀ। ਸਬਜ਼ੀ ਜੀ, ਸਬਜ਼ੀ।
ਆ ਜਾਓ ਜੀ, ਗੱਡੀ ਸਾਈਡ ਤੇ। ਆ ਜਾਓ ਮੇਰੇ ਵੀਰ, ਲੰਗਰ ਪਾਣੀ ਛਕ ਕੇ। ਆ ਜਾਓ ਜੀ, ਆ ਜਾਓ, ਆ ਜਾਓ ਜੀ, ਜਾਂਦੇ ਰਹੋ, ਥੱਲੇ ਲਾ।
ਰੋਕ ਲਾ ਵੀਰੇ, ਆ ਜਾ, ਆ ਜਾ।
10 ਰੁਪਏ ਲੰਗਰ ਦੀ ਸਭ ਨੂੰ ਚੜ੍ਹਦੀ ਕਲਾ ਤੇ ਰਾਮਦਾਸ ਫਤਿਹ ਬਖਸ਼ੇ ਜੀ। ਆ ਜਾਓ ਮੇਰੇ ਵੀਰ, ਮੜੋ ਗੱਡੀਆਂ ਰੋਕੋ।
ਗੱਡੀ ਰੋਕ ਕੇ ਜੀ, ਟਰਾਲੀ ਰੋਕ ਕੇ। ਆ ਜਾਓ ਮੇਰੇ ਵੀਰ।
ਆ ਸੰਗਤ ਵੱਲੋਂ ਚਾਹ ਦਾ ਜਿਹੜਾ ਦੇਗਾ ਉਹ ਆ ਗਿਆ। ਗਰਮਾ ਗਰਮ ਚਾਹ ਪੀਣ ਦੀ ਕਿਰਪਾਲਤਾ ਕਰੋ ਜੀ।
50 ਲੀਟਰ ਦੁੱਧ ਲੰਗਰਾਂ ਦੇ ਵਿੱਚ ਹਿੱਸਾ ਪਾਉਣੇ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਹਰ ਮੈਦਾਨ ਫਤਿਹ ਬਖਸ਼ੇ ਜੀ। ਆਸੇ ਵਾਸਤੇ ਚਾਹ ਪਿਲਾਓ ਬਈ, ਪ੍ਰਸ਼ਾਦਾ।
ਗੱਡੀ ਰੋਕ ਕੇ।
ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਵੀ ਸੇਵਾ ਕਰ ਰਹੇ ਨੇ। 100 ਰੁਪਏ ਮੇਰਾ ਵੀਰ, ਲੰਗਰਾਂ ਦੇ ਵਿੱਚ ਹਿੱਸਾ ਪਾਉਣੇ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ, ਹਰ ਮੈਦਾਨ ਫਤਿਹ ਬਖਸ਼ੇ ਜੀ। ਆ ਜਾਓ ਮੇਰੇ ਵੀਰ। ਆ ਜਾਓ ਮੇਰੇ ਵੀਰ, ਆ ਜਾਓ ਰੋਕ ਕੇ। ਆ ਟਰੱਕ ਵਾਲਾ ਲਾ ਲਓ ਬਈ ਸਾਈਡ ਤੇ, ਆ ਲੰਗਰਾਂ ਦੀ ਸੇਵਾ ਕਰਾ ਕੇ ਜਾ ਜਰੂਰ। ਆ ਜਾ ਬਈ, ਚੱਕ ਕੇ ਜਾਓ ਬਾਈ ਲੰਗਰ। ਆ ਲੰਗਰ ਚੱਕ ਕੇ ਜਾਓ ਬਾਈ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਤੇ ਆਇਆ ਬਾਈ ਲੰਗਰ ਛਕ ਕੇ ਜਾਓ ਵੀਰੇ। ਆਇਓ ਜੀ, ਆਇਓ। ਲੰਗਰ ਛਕ ਕੇ ਜਾਂਦੇ ਆ। ਗਰਮਾ ਗਰਮ ਦਾਲ, ਗਰਮਾ ਗਰਮ ਸਬਜ਼ੀ। ਆਇਓ ਵੀਰੇ। ਓਕੇ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪਿੰਡ ਦੇ ਨੌਜਵਾਨ ਨੇ, ਪ੍ਰਸ਼ਾਦਾ ਛਕਣ ਲੱਗੇ ਨੇ ਸੇਵਾ ਕਰਕੇ।
ਹੋਰ ਬਾਬਾ।
ਬਿਸਕੁਟ ਦਈਏ ਨਾ ਵੀਰੇ, ਜ਼ਰੂਰ।
ਪ੍ਰਸ਼ਾਦਾ ਛਕ ਲਓ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ, ਪ੍ਰਸ਼ਾਦਾ ਵਾਹਿਗੁਰੂ ਜੀ।
ਆ ਜਾਓ ਮੇਰੇ ਵੀਰ, ਲੰਗਰ ਪਾਣੀ ਛਕ ਕੇ ਜੀ, ਆ ਜਾਓ।
ਆ ਟਰੈਕਟਰ ਲੰਘਾ ਦਿਓ ਬਾਈ ਓਏ।
ਹੌਲੀ ਬਾਈ, ਹੌਲੀ, ਹੌਲੀ। ਗੁਰੂ ਦਾ ਲੰਗਰ ਹੌਲੀ। ਬਹੁਤ ਬਹੁਤ ਧੰਨਵਾਦ।